ਇਹ ਤਸਵੀਰਾਂ ਤੁਹਾਨੂੰ ਕਾਵਾਂ ਵਾਲੇ ਪੱਤਣ ਤੋਂ ਥੋੜਾ ਪਿੱਛੇ ਦੀਆਂ ਦਿਖਾਈਆਂ ਜਾ ਰਹੀਆਂ ਨੇ। ਇਹ ਲਾਈਵ ਤਸਵੀਰਾਂ ਦਿਖਾਉਣ ਦਾ ਮਕਸਦ ਜਿਹੜਾ ਹੈ ਕਿ ਤੁਸੀਂ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਕਿ ਬੰਨ ਹੈ ਉਹ ਪ੍ਰਸ਼ਾਸਨ ਵੱਲੋਂ ਕੀ ਗੱਟੇ ਲਗਾਏ ਜਾ ਰਹੇ ਨੇ। ਇਸ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜਾ ਬੰਨ ਹੈ ਉਹ ਬੰਨ ਨੂੰ ਜਿਹੜਾ ਮਜ਼ਬੂਤ ਕਰਨ ਦੇ ਲਈ ਇੱਥੇ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਬੰਨ ਦੇ ਜਿਹੜਾ ਦੂਜੇ ਪਾਸੇ ਜਿਹੜਾ ਤੁਹਾਨੂੰ ਦਿਖਾਈਏ ਕਿ ਬੰਨ ਦੇ ਅੰਦਰੋਂ ਜਿਹੜਾ ਪਾਣੀ ਹੈ ਉਹ ਦੂਸਰੇ ਪਾਸੇ ਜਿਹੜਾ ਸਿਮ ਰਿਹਾ ਹੈ। ਇਸ ਬੰਨ ਦੇ ਜਿਹੜੇ ਹਾਲਾਤ ਨੇ ਕਾਫੀ ਜ਼ਿਆਦਾ ਭਿਆਨਕ ਬਣ ਚੁੱਕੇ ਨੇ। ਇਸ ਬੰਨ ਦਾ ਜਿਹੜਾ ਮਿੱਟੀ ਹੈ ਉਹ ਜਿਹੜੀ ਹੈ ਹੌਲੀ ਹੌਲੀ ਜਿਹੜੀ ਹੈ ਖੁਰਦੀ ਜਾ ਰਹੀ ਹੈ। ਬੰਨ ਨੂੰ ਮਜ਼ਬੂਤ ਕਰਨ ਲਈ ਪ੍ਰਸ਼ਾਸਨ ਵੱਲੋਂ ਔਰ ਸੇਵੇਦਾਰਾਂ ਵੱਲੋਂ ਜਿਹੜਾ ਇਸ ਤੇ ਕੰਮ ਜਿਹੜਾ ਚਲਾਇਆ ਗਿਆ ਹੈ। ਇਹ ਤੁਸੀਂ ਸਾਹਮਣੇ ਲਾਈਵ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿਹੜਾ ਪਾਣੀ ਹੈ ਉਹ ਬੰਨ ਦੀ ਮਿੱਟੀ ਖੋਰ ਰਿਹਾ ਸੀ, ਤਾਂ ਇੱਥੇ ਜਿਹੜਾ ਹੈ ਤੁਸੀਂ ਸਾਹਮਣੇ ਦੇਖ ਹੀ ਸਕਦੇ।
ਇਹ ਪਾਣੀ ਦਾ ਪਾਣੀ ਰੱਖਿਆ ਹੋਇਆ ਤਾਂ ਪ੍ਰਸ਼ਾਸਨ ਆਵੇ ਤੇ।